ਇਹ ਕਰਾ ਸਕਦੇ ਨੇ, ਆਪੋਜੀਸ਼ਨ ਨਹੀਂ ਕਰਾ ਸਕਦੀ। ਵੇਖਿਓ ਹੁਣ ਬਣਦਾ ਕੀ ਹੈ।
ਨਹੀਂ ਕਰਾ ਸਕਦੇ
ਅਤੇ ਵੇਖੀ ਹੋਣੀ ਆ, ਫਿਰ ਕਰਕੇ ਵਿਖਾ ਲਾਂਗੇ ਹੁਣ ਤੁਹਾਨੂੰ। ਬੁਰੇ ਦੇ ਘਰ ਤੱਕ ਜਾਵਾਂਗੇ, ਜਿਸ ਤਰ੍ਹਾਂ ਤੁਸੀਂ ਕੀਤਾ ਨਾ।
ਬੈਠੋ ਤਾਂ ਸਹੀ।
ਕਿਹੋ ਜਿਹੀ ਬੰਦੇ ਲੇਡੀ ਹੈ ਤੇ ਇੰਨਾ ਅਫਸਰ ਸਿਆਣੀ, ਕੋਈ ਤਿੰਨ ਪੰਚਾਇਤ ਸੈਕਟਰੀ ਸਾਰੇ ਪੰਚਾਇਤਾਂ ਦੇ ਦੇ ਇਹ ਆਰਡਰ ਚੰਗੇ ਹੈ।
ਉਹ ਤਾਂ ਸ਼ੁਰੂ ਤੋਂ ਹੀ ਹੁਣ ਪਹਿਲਾਂ ਤੋਂ ਹੀ ਆ।
ਕੀ ਤੈਨੂੰ ਕੀ ਤੈਨੂੰ ਪਹਿਲਾਂ ਜ਼ਿਆਦਾ ਕੰਮ ਤਿੰਨਾਂ ਨੂੰ ਪੰਜਾਬ ਦੇ ਸੱਠ ਸੱਠ ਪਿੰਡ ਦੇ ਦੇ, ਸੱਤਰ ਨੱਬੇ ਨੱਬੇ ਪਿੰਡ ਦੇ ਦੇ।
ਪਹਿਲਾਂ ਤੋਂ ਹੀ ਆਂਦੇ ਵੀ ਇਹ ਜ਼ਿਆਦਾ ਕੰਮ ਕਰਦੇ ਇਹਨਾਂ ਨੂੰ। ਨਹੀਂ, ਨੱਬੇ ਨੱਬੇ ਤੇ ਵੀਹ ਵੀਹ ਪੱਚੀ ਪੱਚੀ ਨਹੀਂ, ਮੈਂ ਘਬਰਾਉਂਦੀ ਨਹੀਂ।
ਬਰਾਬਰ ਨਾ। ਨੱਬੇ ਨੱਬੇ ਪਿੰਡ ਆਰਡਰ ਨੇ ਸਾਡੇ ਕੋਲ।
ਉਹ ਉਹ ਬਟਾਲੇ ਵਾਲੇ ਵੀ ਪਾ ਕੇ।
ਸਾਰੇ ਹੋ।
ਨਹੀਂ, ਅਹ, ਪਿੰਡ ਤੇ ਹੁੰਦੇ ਆ ਪੱਚੀ ਪੱਚੀ।
ਉਹ ਪਿੰਡ ਨਹੀਂ ਹੁੰਦੇ? ਹੁਣ ਇੱਕ ਬੰਦੇ ਕੋਲ ਨੱਬੇ ਪਿੰਡਾਂ ਦੀ ਐਨਓਸੀ।
ਸਿੰਗਲ ਹੈ।
ਹੈ।
ਸਿੰਗਲ ਹੈ।
ਤਿੰਨਾਂ ਬੰਦਿਆਂ ਨੂੰ ਸਭ ਕੁਝ।
ਪੂਰਾ ਹਲਕਾ।
ਕਮਾਊ ਪੁੱਤਰ ਨੇ।
ਬੁਲਾ ਕੇ ਸਾਰਾ ਤਿੰਨ ਤਿੰਨਾਂ ਦੇ ਕੋਲ ਵੀ ਦੋਵੇਂ ਜਣੇ।
ਉਹ ਹੱਥ ਵੀ ਚਲੋ ਦੇਖਦੇ ਹਾਂ।
ਬੈਠੋ ਤਾਂ ਸਹੀ, ਇੱਥੇ ਬਹਿ ਜਾਓ।
ਚਲੋ ਬਾਹਰ ਬਾਹਰ ਚੱਲਦੇ
ਜਿਹੜੀ ਜੋ ਦੋ ਪਿੰਡ ਮੇਰੀ ਜ਼ਿੰਮੇਵਾਰੀ ਆ।
ਉਹ ਨਹੀਂ, ਉਹ ਸਾਰੇ ਪਿੰਡਾਂ 'ਚ ਕੀਤਾ, ਇੱਕ ਪਿੰਡ ਥੋੜ੍ਹਾ ਕੀਤਾ।
ਸਾਰੇ ਪਿੰਡ ਹੋਣੇ ਫਿਰ ਤੇ ਥੱਲੇ ਦਾ ਲੈਵਲ ਤੇ ਮੈਨੂੰ ਨੀ ਪਤਾ।
ਸਾਰੇ ਪਿੰਡ ਸੋਸਾਇਟੀਆਂ ਨੇ ਰੱਬ
ਜਿੱਥੇ ਮੈਂ ਕੀਤਾ ਮੈਂ ਦੱਸੂਗੀ ਜੋ ਮੇਰਾ।
ਸਾਡੇ ਪਿੰਡ ਦੇ ਐਮਪੀ 'ਚ ਵੋਟਾਂ ਪਈਆਂ ਵਾ ਤੇ ਹੁਣ ਵੋਟਾਂ ਪੰਜ ਕੱਟੀਆਂ।
ਸਾਡੇ ਸਾਰੇ ਐਮਪੀ ਸਰਪੰਚਾਂ ਦੀ ਵੋਟ ਐਮਪੀ ਦੀ ਪਈ ਹੈ ਤੇ ਅੱਜ ਵੋਟ
ਅੱਜ ਵੋਟਾਂ ਵੋਟਾਂ
ਮੈਂ ਇਹ ਤਿੰਨਾਂ ਤਿੰਨਾਂ ਵੋਟਾਂ ਇੱਕ ਫਤਿਹਗੜ੍ਹ ਦੀ ਮੈਂ ਗੱਲ ਕਰਦੀ, ਫਤਿਹਗੜ੍ਹ ਦੀ ਮੈਂ ਬੁਲਾ
ਇੱਕ ਨਹੀਂ ਮੇਰੇ ਵੋਟਾਂ ਵਾਰਡਬੰਦੀ
ਵਾਰਡ ਦੀਆਂ ਗੱਡੀਆਂ।
ਆਹ ਪਿੰਡ ਦਾ ਵੇਖ ਲਓ, ਵਾਰਡਬੰਦੀ ਮਿਲਾ ਲਓ, ਆਹ ਮਕਾਨ ਨੰਬਰ ਮਿਲਾਓ, ਮੈਂਬਰ ਕਿਤੇ, ਵਾਰਡਬੰਦੀ ਕਿਤੇ ਤੇ ਆ ਲਿਸਟ ਕੋਈ ਹੈ।
ਮੇਰੇ ਪਿੰਡ ਦੀ ਵਾਰਡਬੰਦੀ।
ਵਾਰਡਬੰਦੀ ਲਾ ਕੇ ਇੱਕ ਘਰ ਮਿਲਦੀ।
ਸਾਰੇ ਪਿੰਡਾਂ 'ਚ ਏਦਾਂ
ਵਾਰਡਬੰਦੀ ਮਿਲਾਓ।
ਇੱਕ ਜਗ੍ਹਾ ਤੇ ਵੋਟ ਨਹੀਂ
ਮੇਰੇ ਪਿੰਡ
ਵਾਰਡਾਂ 'ਚ ਵੋਟਾਂ।
ਲੜਾਈ ਲੜਾਂਗੇ, ਅਖੀਰਲੇ ਦਮ ਤੱਕ ਲੜਾਂਗੇ। ਨਹੀਂ, ਉਹ ਵੀ ਅੱਜ ਜਿਹੜੀ ਆ ਵਾ ਪੰਚਾਇਤਾਂ ਦੀ ਵੀ ਲੜਾਂਗੇ, ਰਿਜੈਕਟ ਹੋਣਗੇ, ਵੇਖਾਂਗੇ ਕਿਹੜਾ ਕਰਦਾ ਵਾ।
ਪੰਚਾਇਤਾਂ ਦੀ ਵੀ ਲੜਾਂਗੇ।
ਤੁਸੀਂ ਨਾਲ ਰਸੀਦਾਂ ਦਿੰਦੇ ਵੇਖ ਲਓ, ਨਹੀਂ ਤੇ ਆਪਣੇ ਪੈਸੇ ਬੈਂਕਾਂ 'ਚ ਜਮ੍ਹਾਂ ਕਰਾਓ, ਐਫੀਡੇਵਿਟ ਨਾਲ ਲਾਓ। ਸਾਨੂੰ ਇਲੈਕਸ਼ਨ ਕਮਿਸ਼ਨ ਨੇ ਆਖਿਆ ਬੈਂਕ ਜਮ੍ਹਾਂ ਕਰਾ ਕੇ ਨਾਲ ਲਾਓ। ਬਾਕੀ ਇਹਨਾਂ ਨਾਲ ਗੱਲਾਂ ਕਰਾਂਗੇ। ਮੈਂ ਇੱਥੇ ਹੀ ਆ, ਆਪ ਆਪਣੇ ਪਰ- ਪਤਾ ਕਰੋ ਤੁਹਾਨੂੰ ਦਿੰਦੇ ਆ ਨੂੰ ਅਸੀਂ ਕਿ ਨਹੀਂ ਦਿੰਦੇ।
ਆਮ ਪਾਰਟੀ ਆ ਜੀ ਇਹ।
ਆਮ ਪਾਰਟੀ ਕਾਹਦੀ ਆ?
ਆਮ ਬੰਦੇ ਦੀ ਹੈ।
ਲੁੱਟ ਖਸੁੱਟ ਦੀ ਪਾਰਟੀ ਆ। ਐਮਐਲਏ ਸਾਹਿਬ ਬਟਾਲੇ ਵਾਲੇ, ਸਿਰਗਿੰਪੁਰ ਵਾਲੇ, ਹਲਕਾ ਇੰਚਾਰਜ, ਕਮਾਲ ਹੋ ਗਈ। ਸਵੀਰੋ ਤਗੜੇ ਹੋ, ਇਹਨਾਂ ਨਾਲ ਬੁਰੇ ਦੇ ਘਰ ਤੱਕ ਲੜਾਂਗੇ। ਇਹਨਾਂ ਮੁਲਾਜ਼ਮਾਂ ਨੇ ਇੱਥੇ ਹੀ ਰਹਿਣਾ, ਪੰਜਾਬ 'ਚ ਹੀ ਰਹਿਣਾ। ਇਹ ਸਮਝਣਗੇ ਵੀ ਕੋਠੇ ਚੜ੍ਹ ਜਾਣਾ ਨਾ ਕਿ ਸਰਕਾਰਾਂ ਸਾਡੀ ਵੀ ਬਦਲੀ ਸੀ, ਇਹ ਵੀ ਬਦਲਣੀ ਆ। ਸਰਕਾਰਾਂ ਬਦਲਦੀਆਂ ਰਹਿਣੀਆਂ। ਪਰ ਇਹਨਾਂ ਅਫਸਰਾਂ ਨੂੰ ਮੈਂ ਸੁਣਾ ਦਿੰਦਾ ਵੀ ਮੈਂ ਜੇ ਰੱਬ ਨੇ ਮੌਕਾ ਦਿੱਤਾ, ਮੈਂ ਵੀ ਬਦਲਿਆ ਹੋਣ ਨਜ਼ਰ ਆਊਂਗਾ। ਅੱਗੇ ਤੇ ਮੈਂ ਤੁਹਾਡੇ ਆਖੇ ਲਾ ਕੇ ਕਿਤੇ ਰਕਾਬ ਮਾਫ ਦੇ ਕਰਦੇ ਹੋ ਕਰਦੇ ਹੋ। ਮੇਜਰ ਸਿੰਘ ਸੈਕਟਰੀ ਰੰਧਾਵਾ ਸਾਹਿਬ ਮੈਂ ਮਾਰ ਹੀ ਛੱਡਣਾ।
ਤੇ ਸਾਡੇ ਦੋ ਤਿੰਨ ਬੰਦੇ ਆਏ, ਕਹਿੰਦੇ ਜੀ ਅਸੀਂ ਨਹੀਂ ਬਚ ਸਕਦੇ ਇਹਦੇ ਬਿਨਾਂ।
ਅੰਕਲ, ਹੁਣ ਤੁਸੀਂ ਲਿਹਾਜ਼ ਨਾ ਨਾ ਕਰਿਓ, ਉਦੋਂ ਤੋਂ ਤੁਸੀਂ ਸਾਨੂੰ ਦੱਬ ਲੈਂਦੇ ਜੇ ਵੀ ਰਹਿਣ ਤੋਂ ਜਾਣ ਤੋਂ ਨਾ ਕਰੋ।
ਆਪਣੇ ਪਿੰਡ ਦਾ ਸੈਕਟਰੀ ਲਵਾਇਆ ਸੀ ਨਾ?
ਓਮ ਪ੍ਰਕਾਸ਼ ਤਾਂ ਲਵਾਇਆ
ਆਪਣੇ ਪਿੰਡ ਦਾ ਸੈਕਟਰੀ ਲਵਾਇਆ ਸੀ ਨਾ?
ਲਵਾਇਆ ਸੀ।
ਚੁੱਪ ਹੋ, ਕਿੱਥੇ ਸੀ ਫਿਰ?
ਉਹ ਮਾਰਦੇ
ਉਹ ਮਾਰਿਆ
ਬੋਲਣ ਕੀ ਡਿਆ?
ਉਹ ਬਦਲਾ ਕੇ।
ਬੋਲਣ ਕੀ ਡਿਆ? ਐਵੇਂ ਨਾ ਨਾ ਬੋਲ ਫਿਰ, ਆਪਣੇ ਅੰਦਰ ਝਾਤੀ ਮਾਰ।
ਤੁਸੀਂ ਲੈ ਕੇ ਆਏ ਹੋ ਉੱਥੋਂ।
ਅਸੀਂ ਸਿਫਾਰਸ਼ਾਂ ਕਰਦੇ ਹਾਂ।